ਯੂਨੀਵਰਸਿਟੀ ਦਾ ਜੋ ਸੈਨੇਟ ਤੇ ਸਿੰਡੀਕੇਟ ਹੈ, ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਭੰਗ ਕਰ ਦਿੱਤਾ ਗਿਆ। ਤਾਂ ਬਹੁਤ ਹੀ ਵੱਡਾ ਫੈਸਲਾ ਇਹ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਕੀਤਾ ਗਿਆ ਹੈ। ਦਰਅਸਲ ਉਨਾਹਠ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਦੇ ਜੋ ਸਟਰਕਚਰ ਹੈ, ਜੋ ਢਾਂਚਾ ਹੈ, ਉਸ ਦਾ ਪੁਨਰਗਠਨ ਕੀਤਾ ਹੈ। ਸੈਨੇਟ ਅਤੇ ਸਿੰਡੀਕੇਟ ਦਾ ਇੱਥੇ ਪੁਨਰਗਠਨ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਗਿਆ। ਤਾਂ ਸਿੰਡੀਕੇਟ ਨੂੰ ਚੁਣੇ ਹੋਏ ਤੋਂ ਪੂਰੀ ਤਰ੍ਹਾਂ ਨਾਮਜ਼ਦ ਸੰਸਥਾ ਦੇ ਵਿੱਚ ਹੁਣ ਬਦਲ ਦਿੱਤਾ ਗਿਆ ਹੈ। ਸੋ ਬੇਹੱਦ ਹੀ ਇਹ ਅਹਿਮ ਖਬਰ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਗਠਿਤ ਇੱਕ ਸੌ ਬਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਦੀ ਸਿਖਰਲੀ ਫੈਸਲਾ ਲੈਣ ਵਾਲੀ ਸਿੰਡੀਕੇਟ, ਜੋ ਅਸਲ ਦੇ ਵਿੱਚ ਅਠਾਰਾਂ ਸੌ ਬਾਈ ਦੇ ਵਿੱਚ ਬਿਆਸੀ ਦੇ ਵਿੱਚ ਦੱਸਦੇ ਕਿ ਲਾਹੌਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ, ਹੁਣ ਚੋਣਾਂ ਤੋਂ ਬਿਨਾਂ ਕੰਮ ਕਰੇਗੀ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਤੇ ਉਹਨਾਂ ਨੇ ਇਸ ਬਾਰੇ ਐਲਾਨ ਕਰ ਦਿੱਤਾ ਹੈ ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਲਦ ਹੀ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ ਇਹਨਾਂ ਨਿਯਮਾਂ ਨੂੰ। ਜੋ ਸੈਨੇਟ ਤੇ ਸਿੰਡੀਕੇਟ ਪੰਜਾਬ ਯੂਨੀਵਰਸਿਟੀ ਦੀ ਭੰਗ ਕਰ ਦਿੱਤੀ ਗਈ ਹੈ, ਉਹ ਕਿਹਾ ਜਾ ਰਿਹਾ ਕਿ ਪੰਜ ਨਵੰਬਰ ਤੋਂ ਲਾਗੂ ਹੋ ਜਾਵੇਗਾ ਇਹ ਨਿਯਮ। ਸੋ ਵੱਡੀ ਤੇ ਅਹਿਮ ਖਬਰ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੂਸਰੇ ਪਾਸੇ ਕੇਂਦਰ ਸਰਕਾਰ ਦੇ ਇਸ ਫੈਸਲੇ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ। ਉਹਨਾਂ ਨੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਇੱਥੋਂ ਤੱਕ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਹੈ। ਸੁਖਬੀਰ ਸਿੰਘ ਬਾਦਲ ਆਪਣੀ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੈਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਕੇ ਇਸ ਵਿੱਚੋਂ ਪੰਜਾਬ ਦੀ ਸ਼ਮੂਲੀਅਤ ਨੂੰ ਖਤਮ ਕਰਨ ਦੇ ਕੇਂਦਰ ਸਰਕਾਰ ਦੇ ਫੈਸਲੇ ਦੀ ਸਖਤ ਨਿੰਦਾ ਕਰਦਾ ਹਾਂ। ਇਹ ਦੇਸ਼ ਦੇ ਫੈਡਰਲ ਢਾਂਚੇ ਦਾ ਅਪਮਾਨ ਹੈ ਤੇ ਪੰਜਾਬ ਦੇ ਵਿੱਦਿਅਕ ਤੇ ਬੌਧਿਕ ਢਾਂਚੇ ਨੂੰ ਜਿਹੜਾ ਖਤਮ ਕਰਨ ਦੇ ਉੱਤੇ ਇਹ ਹਮਲਾ ਹੈ। ਸੋ ਉਹ ਵੀ ਪੰਜਾਬ ਦਿਵਸ ਦੇ ਮੌਕੇ ਤੇ, ਜਿਸ ਦੀ ਜਿਹੜਾ ਹੈ ਕਾਇਮੀ ਲਈ ਹਜ਼ਾਰਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੀ ਪੋਸਟ ਦੇ ਵਿੱਚ ਲਿਖਿਆ ਗਿਆ। ਉਹਨਾਂ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਸੋ ਹੁਣ ਨਵੇਂ ਸ਼ਾਸਨ ਮਾਡਲ ਦੇ ਤਹਿਤ ਜੋ ਹੈ ਪੰਜਾਬ ਯੂਨੀਵਰਸਿਟੀ ਕੰਮ ਕਰੇਗੀ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਦੱਸਦੇ ਕਿ ਇਹ ਜੋ ਹੈ ਪੂਰਾ ਇੱਥੇ ਕੇਂਦਰ ਸਰਕਾਰ ਨੇ ਢਾਂਚਾ ਜੋ ਹੈ ਪੰਜਾਬ ਯੂਨੀਵਰਸਿਟੀ ਦਾ ਬਦਲ ਦਿੱਤਾ ਹੈ। ਪੀਯੂ ਐਕਟ ਉੱਨੀ ਸੌ ਸੰਤਾਲੀ ਦੇ ਤਹਿਤ ਨੋਟੀਫਾਈ ਕੀਤੇ ਗਏ ਵੱਡੇ ਬਦਲਾਅ ਨੇ ਗ੍ਰੈਜੂਏਟ ਹਲਕੇ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ ਅਤੇ ਸੈਨੇਟ ਦੀ ਤਾਕਤ ਜਿਹੜੀ ਹੈ ਨੱਬੇ ਮੈਂਬਰਾਂ ਤੋਂ ਹਟਾ ਕੇ ਦੱਸੇ ਕਿ ਹੁਣ ਇਕੱਤੀ ਕਰ ਦਿੱਤੀ ਗਈ ਹੈ। ਯਾਨੀ ਕਿ ਪਹਿਲੇ ਜਿੱਥੇ ਨੱਬੇ ਮੈਂਬਰ ਹੁੰਦੇ ਸੀਗੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਵਿੱਚ, ਹੁਣ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਹੁਣ ਸਿਰਫ ਜਿਹੜਾ ਨੱਬੇ ਮੈਂਬਰ ਨਹੀਂ ਬਲਕਿ ਇੱਥੇ ਤੀਹ ਮੈਂਬਰ ਹੋਇਆ ਕਰਨ ਇਕੱਤੀ ਹੋਇਆ ਕਰਨਗੇ, ਜਿਸ ਵਿੱਚ ਅਠਾਰਾਂ ਚੁਣੇ ਹੋਏ ਮੈਂਬਰ ਹੋਣਗੇ ਸ਼ਾਮਿਲ, ਛੇ ਨਾਮਜ਼ਦ ਅਤੇ ਸੱਤ ਸਾਬਕਾ ਅਧਿਕਾਰੀ ਜਿਹੜੇ ਸ਼ਾਮਲ ਕੀਤੇ ਜਾਣਗੇ। ਇੱਥੇ ਦੱਸੇ ਕਿ ਪਹਿਲੀ ਵਾਰ ਚੰਡੀਗੜ੍ਹ ਦੇ ਸੰਸਦ ਮੈਂਬਰ, ਯੂਟੀ ਦੇ ਮੁੱਖ ਸਕੱਤਰ ਅਤੇ ਸਿੱਖਿਆ ਸਕੱਤਰ ਨੂੰ ਪੰਜਾਬ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਜੋ ਹੈ ਸਾਬਕਾ ਅਧਿਕਾਰੀ ਮੈਂਬਰਾਂ ਵਜੋਂ ਸ਼ਾਮਿਲ ਕੀਤਾ ਗਿਆ ਹੈ। ਸੋ ਪੂਰਾ ਦਾ ਪੂਰਾ ਢਾਂਚਾ ਹੀ ਜੋ ਹੈ ਇੱਥੇ ਉਹ ਬਦਲ ਦਿੱਤਾ ਗਿਆ ਹੈ। ਨਾ ਹੀ ਹੁਣ ਇੱਥੇ ਚੋਣਾਂ ਹੋਣਗੀਆਂ, ਬਿਲਕੁਲ ਜਿਹੜੇ ਉਹ ਨਾਮਜ਼ਦ ਵਿਅਕਤੀ ਹੋਣਗੇ ਉਹੀ ਜੋ ਹੈ ਇਸ ਦੇ ਵਿੱਚ ਦੱਸੇ ਕਿ ਸੰਭਾਲਣਗੇ। ਸੋ ਇਸ ਬੋਰਡ ਦੇ ਵਿੱਚ ਕੇਂਦਰ ਸਰਕਾਰ, ਯੂਜੀਸੀ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀ ਜਿਹੜਾ ਹੈ ਉਹ ਸ਼ਾਮਿਲ ਹੋਣਗੇ। ਸੋ ਪੂਰੇ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਹੱਕਾਂ ਤੇ ਇਹ ਡਾਕਾ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਪੰਜਾਬ ਦੀ ਸ਼ਮੂਲੀਅਤ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਇੱਕ ਤਰੀਕੇ ਦੇ ਨਾਲ ਖਤਮ ਕੀਤੀ ਜਾ ਰਹੀ ਹੈ। ਸੋ ਇਸੇ ਦਾ ਰੋਸ ਜਿਹੜਾ ਹੁਣ ਲੋਕਾਂ ਦੇ ਵੱਲੋਂ ਜ਼ਾਹਿਰ ਕੀਤਾ ਜਾ ਰਿਹਾ ਹੈ। ਸੁਖਬੀਰ ਸਿੰਘ ਬਾਦਲ ਨੇ ਵੀ ਉਸੇ ਦੇ ਉੱਤੇ ਜਿਹੜਾ ਆਪਣੀ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾਈ ਹੈ, ਜਿਸ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਇਹ ਪੰਜਾਬ ਦੇ ਜਿਹੜੇ ਹੱਕ ਨੇ, ਪੰਜਾਬ ਦੀ ਸ਼ਮੂਲੀਅਤ ਖਤਮ ਕੀਤੀ ਜਾ ਰਹੀ ਹੈ, ਇਹ ਪੰਜਾਬ ਦੇ ਉੱਤੇ ਹਮਲਾ ਹੈ। ਸੋ ਦੱਸੇ ਕਿ ਐਕਟ ਦੀ ਬਦਲੀ ਹੋਈ ਧਾਰਾ ਤੇਰਾਂ ਦੇ ਤਹਿਤ ਆਮ ਫੈਲੋ ਦੀ ਸ਼੍ਰੇਣੀ ਨੂੰ ਮੁੜ ਪਰਿਭਾਸ਼ਿਤ ਕੀਤਾ ਗਿਆ ਹੈ। ਸੋ ਹੁਣ ਇਹਨਾਂ ਅਕੋਰਡਿੰਗ ਜਿਹੜੀ ਹੈ ਉਹ ਚੱਲੇਗੀ ਅੱਗੇ ਦੀ ਕਾਰਵਾਈ। ਦੱਸਦੇ ਕਿ ਜਿਹੜੀ ਮੁੜ ਪਰਿਭਾਸ਼ਿਤ ਕੀਤੀ ਗਈ ਸ਼੍ਰੇਣੀ ਹੈ ਉਹਨਾਂ ਦੀ ਗਿਣਤੀ ਚੌਵੀ ਤੋਂ ਵੱਧ ਨਹੀਂ ਹੋਵੇਗੀ। ਤੇ ਹੁਣ ਇਸ ਰਚਨਾ ਦੇ ਵਿੱਚ ਇੱਕ ਚਾਂਸਲਰ ਦੁਆਰਾ ਨਾਮਜ਼ਦ ਕੀਤੇ ਗਏ ਦੋ ਉੱਘੇ ਪੀਯੂ ਸਾਬਕਾ ਵਿਦਿਆਰਥੀ, ਯੂਨੀਵਰਸਿਟੀ ਦੇ ਅਧਿਆਪਕ ਅਧਿਆਪਨ ਵਿਭਾਗਾਂ ਤੋਂ ਚੁਣੇ ਗਏ ਦੋ ਪ੍ਰੋਫੈਸਰ, ਇਸੇ ਤਰ੍ਹਾਂ ਚੁਣੇ ਗਏ ਦੋ ਐਸੋਸੀਏਟ ਜਾਂ ਫਿਰ ਸਹਾਇਕ ਪ੍ਰੋਫੈਸਰ ਸ਼ਾਮਿਲ ਹੋਣਗੇ। ਇਸੇ ਦੇ ਨਾਲ ਐਫੀਲੀਏਟਡ ਜਾਂ ਸੰਵਿਧਾਨਕ ਕਾਲਜਾਂ ਦੇ ਚਾਰ ਪ੍ਰਿੰਸੀਪਲ, ਐਫੀਲੀਏਟਡ ਕਾਲਜਾਂ ਦੇ ਛੇ ਅਧਿਆਪਕ ਤੇ ਸਪੀਕਰ ਦੁਆਰਾ ਨਾਮਜ਼ਦ ਪੰਜਾਬ ਵਿਧਾਨ ਸਭਾ ਦੇ ਦੋ ਮੈਂਬਰ ਜੋ ਹੈ ਸ਼ਾਮਿਲ ਹੋਣਗੇ, ਬਸ਼ਰਤੇ ਉਹਨਾਂ ਦੇ ਕੋਲ ਯੂਨੀਵਰਸਿਟੀ ਦੀ ਡਿਗਰੀ ਹੋਵੇ। ਤਾਂ ਬਾਕੀ ਮੈਂਬਰ ਚਾਂਸਲਰ ਦੁਆਰਾ ਜਨਤਕ ਜੀਵਨ ਦੇ ਵਿੱਚ ਪ੍ਰਸਿੱਧ ਸ਼ਖਸੀਅਤਾਂ ਜਾਂ ਫਿਰ ਸਿੱਖਿਆ, ਖੋਜ ਜਾਂ ਨਵੀਨਤਾ ਦੇ ਵਿੱਚ ਮਹੱਤਵਪੂਰਨ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਹੋ ਸਕਦੀਆਂ ਨੇ। ਸੋ ਇਹ ਦੱਸੇ ਕਿ ਢਾਂਚਾ ਜੋ ਹੈ ਪੂਰੀ ਤਰੀਕੇ ਦੇ ਨਾਲ ਬਦਲ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਉਨਾਹਠ ਸਾਲਾਂ ਦੇ ਵਿੱਚ ਪਹਿਲੀ ਵਾਰ ਇਹ ਪੁਨਰਗਠਨ ਕੀਤਾ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇਹ ਵੱਡੇ ਬਦਲਾਅ ਹੋਣ ਜਾ ਰਹੇ ਨੇ। ਕਰ ਰਹੇ ਹਾਂ ਦੱਸਦੇ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਗਠਿਤ ਇੱਕ ਸੌ ਬਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਦੀ ਸਿਖਰਲੀ ਫੈਸਲਾ ਲੈਣ ਵਾਲੀ ਸਿੰਡੀਕੇਟ, ਜੋ ਅਸਲ ਦੇ ਵਿੱਚ ਅਠਾਰਾਂ ਸੌ ਬਾਈ ਦੇ ਵਿੱਚ ਬਿਆਸੀ ਦੇ ਵਿੱਚ ਦੱਸੇ ਕਿ ਲਾਹੌਰ ਦੇ ਵਿੱਚ ਸਥਾਪਿਤ ਕੀਤੀ ਗਈ ਸੀ, ਹੁਣ ਚੋਣਾਂ ਤੋਂ ਬਿਨਾਂ ਕੰਮ ਕਰੇਗੀ। ਕੇਂਦਰ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਤੇ ਉਹਨਾਂ ਨੇ ਇਸ ਬਾਰੇ ਐਲਾਨ ਕਰ ਦਿੱਤਾ ਹੈ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਲਦ ਹੀ ਇਸ ਨੂੰ ਲਾਗੂ ਕਰ ਦਿੱਤਾ ਜਾਵੇਗਾ ਇਹਨਾਂ ਨਿਯਮਾਂ ਨੂੰ। ਜੋ ਸੈਨੇਟ ਤੇ ਸਿੰਡੀਕੇਟ ਪੰਜਾਬ ਯੂਨੀਵਰਸਿਟੀ ਦੀ ਭੰਗ ਕਰ ਦਿੱਤੀ ਗਈ ਹੈ, ਉਹ ਕਿਹਾ ਜਾ ਰਿਹਾ ਹੈ ਕਿ ਪੰਜ ਨਵੰਬਰ ਤੋਂ ਲਾਗੂ ਹੋ ਜਾਵੇਗਾ ਇਹ ਨਿਯਮ। ਸੋ ਵੱਡੀ ਤੇ ਅਹਿਮ ਖਬਰ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੀ ਹੋਈ ਇਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੂਸਰੇ ਪਾਸੇ ਕੇਂਦਰ ਸਰਕਾਰ ਦੇ ਇਸ ਫੈਸਲੇ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਤਰਾਜ਼ ਜਤਾਇਆ ਗਿਆ ਹੈ। ਉਹਨਾਂ ਨੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਇੱਥੋਂ ਤੱਕ ਕਿ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਵੀ ਪਾਈ ਹੈ ਸੁਖਬੀਰ ਸਿੰਘ ਬਾਦਲ ਆਪਣੀ ਪੋਸਟ ਦੇ ਵਿੱਚ ਲਿਖਦੇ ਨੇ ਕਿ ਮੈਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਨੂੰ ਭੰਗ ਕਰਕੇ ਇਸ ਵਿੱਚੋਂ ਪੰਜਾਬ ਦੀ ਸ਼ਮੂਲੀਅਤ ਨੂੰ ਖਤਮ ਕਰਨ ਦੇ ਕੇਂਦਰ ਸਰਕਾਰ ਦੇ ਫੈਸਲੇ ਦੀ ਸਖਤ ਨਿੰਦਾ ਕਰਦਾ ਹਾਂ। ਇਹ ਦੇਸ਼ ਦੇ ਫੈਡਰਲ ਢਾਂਚੇ ਦਾ ਅਪਮਾਨ ਹੈ ਤੇ ਪੰਜਾਬ ਦੇ ਵਿਦਿਅਕ ਤੇ ਬੌਧਿਕ ਢਾਂਚੇ ਨੂੰ ਜਿਹੜਾ ਖਤਮ ਕਰਨ ਦੇ ਉੱਤੇ ਇਹ ਹਮਲਾ ਹੈ। ਸੋ ਉਹ ਵੀ ਪੰਜਾਬ ਦਿਵਸ ਦੇ ਮੌਕੇ ਤੇ, ਜਿਸ ਦੀ ਜਿਹੜਾ ਹੈ ਕਾਇਮੀ ਲਈ ਹਜ਼ਾਰਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਇਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣੀ ਪੋਸਟ ਦੇ ਵਿੱਚ ਲਿਖਿਆ ਗਿਆ। ਉਹਨਾਂ ਨੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੀ ਨਿੰਦਾ ਕੀਤੀ ਹੈ। ਸੋ ਹੁਣ ਨਵੇਂ ਸ਼ਾਸਨ ਮਾਡਲ ਦੇ ਤਹਿਤ ਜੋ ਹੈ ਪੰਜਾਬ ਯੂਨੀਵਰਸਿਟੀ ਕੰਮ ਕਰੇਗੀ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਦੱਸਦੇ ਕਿ ਇਹ ਜੋ ਹੈ ਪੂਰਾ ਇੱਥੇ ਕੇਂਦਰ ਸਰਕਾਰ ਨੇ ਢਾਂਚਾ ਜੋ ਹੈ ਪੰਜਾਬ ਯੂਨੀਵਰਸਿਟੀ ਦਾ ਬਦਲ ਦਿੱਤਾ ਹੈ। ਪੀਯੂ ਐਕਟ ਉੱਨੀ ਸੌ ਸੰਤਾਲੀ ਦੇ ਤਹਿਤ ਨੋਟੀਫਾਈ ਕੀਤੇ ਗਏ ਵੱਡੇ ਬਦਲਾਅ ਨੇ ਗ੍ਰੈਜੂਏਟ ਹਲਕੇ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਹੈ ਅਤੇ ਸੈਨੇਟ ਦੀ ਤਾਕਤ ਜਿਹੜੀ ਹੈ ਨੱਬੇ ਮੈਂਬਰਾਂ ਤੋਂ ਹਟਾ ਕੇ ਦੱਸਦੇ ਕਿ ਹੁਣ ਇਕੱਤੀ ਕਰ ਦਿੱਤੀ ਗਈ ਹੈ। ਯਾਨੀ ਕਿ ਪਹਿਲੇ ਜਿੱਥੇ ਨੱਬੇ ਮੈਂਬਰ ਹੁੰਦੇ ਸੀਗੇ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਦੇ ਵਿੱਚ, ਹੁਣ ਉਸ ਨੂੰ ਖਤਮ ਕਰ ਦਿੱਤਾ ਗਿਆ ਹੈ। ਹੁਣ ਸਿਰਫ ਜਿਹੜਾ ਨੱਬੇ ਮੈਂਬਰ ਨਹੀਂ ਬਲਕਿ ਇੱਥੇ ਤੀਹ ਮੈਂਬਰ ਹੋਇਆ ਕਰਨ, ਇਕੱਤੀ ਹੋਇਆ ਕਰਨਗੇ, ਜਿਸ ਵਿੱਚ ਅਠਾਰਾਂ ਚੁਣੇ ਹੋਏ ਮੈਂਬਰ ਹੋਣਗੇ ਸ਼ਾਮਿਲ, ਛੇ ਨਾਮਜ਼ਦ ਅਤੇ ਸੱਤ ਸਾਬਕਾ ਅਧਿਕਾਰੀ ਜਿਹੜੇ ਸ਼ਾਮਲ ਕੀਤੇ ਜਾਣਗੇ। ਇੱਥੇ ਦੱਸੇ ਕਿ ਪਹਿਲੀ ਵਾਰ ਚੰਡੀਗੜ੍ਹ ਦੇ ਸੰਸਦ ਮੈਂਬਰ, ਯੂਟੀ ਦੇ ਮੁੱਖ ਸਕੱਤਰ ਅਤੇ ਸਿੱਖਿਆ ਸਕੱਤਰ ਨੂੰ ਪੰਜਾਬ ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਜੋ ਹੈ ਸਾਬਕਾ ਅਧਿਕਾਰੀ ਮੈਂਬਰਾਂ ਵਜੋਂ ਸ਼ਾਮਿਲ ਕੀਤਾ ਗਿਆ ਹੈ। ਸੋ ਪੂਰਾ ਦਾ ਪੂਰਾ ਢਾਂਚਾ ਹੀ ਜੋ ਹੈ ਇੱਥੇ ਉਹ ਬਦਲ ਦਿੱਤਾ ਗਿਆ ਹੈ। ਨਾ ਹੀ ਹੁਣ ਇੱਥੇ ਚੋਣਾਂ ਹੋਣਗੀਆਂ, ਬਿਲਕੁਲ ਜਿਹੜੇ ਉਹ ਨਾਮਜ਼ਦ ਵਿਅਕਤੀ ਹੋਣਗੇ ਉਹੀ ਜੋ ਹੈ ਇਸ ਦੇ ਵਿੱਚ ਦੱਸੇ ਕਿ ਸੰਭਾਲਣਗੇ। ਸੋ ਇਸ ਬੋਰਡ ਦੇ ਵਿੱਚ ਕੇਂਦਰ ਸਰਕਾਰ, ਯੂਜੀਸੀ ਤੇ ਚੰਡੀਗੜ੍ਹ ਪ੍ਰਸ਼ਾਸਨ ਦੇ ਪ੍ਰਤੀਨਿਧੀ ਜਿਹੜਾ ਹੈ ਉਹ ਸ਼ਾਮਿਲ ਹੋਣਗੇ। ਸੋ ਪੂਰੇ ਤਰੀਕੇ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਤਰੀਕੇ ਦੇ ਨਾਲ ਪੰਜਾਬ ਦੇ ਹੱਕਾਂ ਤੇ ਇਹ ਡਾਕਾ।